ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਛੋਟੀ ਜਿਹੀ ਬਣਾਉਣ ਲੱਗਿਆ ਇਸ ਕੰਮ ਲਈ ਵੀ ਨਾ, ਮੈਂ ਕੱਲ੍ਹ ਦਾ ਸੋਸ਼ਲ ਮੀਡੀਆ ਤੇ ਵੇਖੀ ਜਾਂਦਾ ਸੀ ਯਾਰ, ਆਹ ਜਿਹੜੀ ਚਾਈਨਾ ਦੀ ਡੋਰ ਆ ਨਾ, ਉਹਨੇ ਬਹੁਤ ਨੁਕਸਾਨ ਕੀਤਾ। ਕੁਝ ਜਵਾਕ ਫੱਟੜ ਹੋਏ ਆ, ਇੱਕ ਤਾਂ ਜ਼ਿਆਦਾ ਸੀਰੀਅਸ ਸੀਗਾ ਮੈਂ ਜਦੋਂ ਕੱਲ੍ਹ ਦੇਖਿਆ। ਚਲੋ ਵਾਹਿਗੁਰੂ ਕਰੇ ਵੀ ਉਹ ਠੀਕ ਠਾਕ ਹੋਵੇ। ਜਦੋਂ ਆਪਾਂ ਜਿਹੜੇ ਸਕੂਲ ਬੱਚੇ ਜਾਂਦੇ ਆ, ਟਿਊਸ਼ਨਾਂ ਤੇ ਜਾਂਦੇ ਆ, ਜਿਹੜੇ ਹਰ ਰੋਜ਼ ਜੌਬ ਤੇ ਜਾਂਦੇ ਆ, ਉਹ ਬੰਦੇ ਨੇ ਇੱਕ ਛੋਟੀ ਜਿਹੀ ਚੀਜ਼ ਆਪਦੇ ਮੋਟਰਸਾਈਕਲ ਤੇ, ਸਕੂਟਰੀ ਤੇ ਲਾ ਲਓ ਤੇ ਸੇਫਟੀ ਹੋ ਜਾਊਗੀ। ਇਹਦਾ ਨੁਕਸਾਨ ਵੀ ਕੋਈ ਨਹੀਂਗਾ। ਸ਼ੀਸ਼ੇ ਵਾਲੀ ਥਾਂ ਤੇ ਕੋਈ ਇੰਨਾ ਕੁ ਸਰੀਆ ਲਵਾ ਲਓ ਐਡਾ ਕੁ, ਜਾਂ ਥੱਲੇ ਤੋਂ ਲਵਾ ਲਓ ਜੇ ਮੋਟਰਸਾਈਕਲ ਸਪਲੈਂਡਰ ਤਾਂ ਆਹ ਆਪਣੇ ਗਲ ਤੋਂ ਉੱਚਾ ਕਰ ਲਓ, ਆ ਥੋੜ੍ਹਾ ਜਿਹਾ ਵੱਡਾ, ਤੇ ਉਹਦੀ ਕੁੰਡੀ ਸ਼ੇਪ ਐਂ ਗਾਂਹ ਕਰ ਲਓ। ਜੇ ਪੈ ਵੀ ਜਾਵੇ ਡੋਰ ਤੇ ਨਿਕਲ ਕੇ ਵਿੱਚ ਧੌਣ ਦੇ ਨਾ ਪਵੇ।
ਹਾਂਜੀ।
ਇਹਦੇ ਨਾਲ ਬਚਾਅ ਹੋ ਜਾਊਗਾ, ਉਦੋਂ ਨੂੰ ਬੰਦਾ ਹੌਲੀ ਹੋ ਜਾਂਦਾ। ਕਈ ਵਾਰਾਂ ਡੋਰ ਤਾਂ ਘੱਟ ਫਸਦੀ, ਆਪਣੀ ਫਸਦੀ ਹੁੰਦੀ, ਜੇ ਕੋਈ ਚੀਜ਼ ਦੇ ਵਿੱਚ ਫਸੀ ਵੀ ਆ, ਉਹ ਬਾਹਲਾ ਨੁਕਸਾਨ ਕਰ ਜਾਂਦੀ ਆ।
ਹਾਂਜੀ।
ਆ ਇੰਨੀ ਕੁ ਚੀਜ਼ ਲਵਾ ਲਓ ਵੀਰੇ, ਬਹੁਤ ਇਹ। ਪਰ ਕਹਿੰਦੇ ਨਾ, ਜਿਸ ਤਨ ਲਾਗੇ ਸੋਈ ਜਾਣੇ, ਦੂਜੇ ਨੂੰ ਛੋਟੀ ਲੱਗਦੀ ਚੀਜ਼।
ਹਾਂਜੀ।
ਪਰ ਇਹ ਨੁਕਸਾਨ ਬਹੁਤ ਕਰੀ ਜਾਂਦੀ ਆ ਡੋਰ। ਆਪਾਂ ਡੋਰਾਂ ਵਾਲਿਆਂ ਨੂੰ ਤਾਂ ਨਹੀਂ ਰੋਕ ਸਕਦੇ, ਪਰ ਤੁਸੀਂ ਆਪਦੀ ਸੇਫਟੀ ਕਰ ਲਓ। ਬਾਕੀ ਪਿੰਦਰ ਦੱਸੂ ਤੁਹਾਨੂੰ।
ਦਿਨੇ ਤਾਂ ਦਿਨੇ ਕੋਈ ਚੱਕਰ ਨਹੀਂਗਾ, ਦਿਨੇ ਤਾਂ ਆਪਣੇ ਪਤਾ ਲੱਗਦਾ ਹੀ ਆ ਵੀ ਪਤੰਗ ਚੜ੍ਹਦਾ। ਰਾਤ ਨੂੰ ਜਿਹੜੇ ਪਤੰਗ ਮਤਲਬ ਉਹ ਵੀ ਡੋਰਾਂ ਆਪਣੇ ਆਉਂਦੀਆਂ ਨਹੀਂ ਨਿਗਾਹ 'ਚ। ਜਿੱਦਾਂ ਆਪਾਂ ਪਰਸੋਂ ਰਾਤ ਨੂੰ ਟਰੈਕਟਰ ਲਈ ਆਉਂਦੇ ਸੀ, ਆਪਣੇ ਟਰੈਕਟਰ 'ਚ ਵੀ ਫਸੀ ਸੀ।
ਹਾਂਜੀ।
ਵੀ ਰਾਤ ਨੂੰ ਵੀ ਇਹਦਾ ਧਿਆਨ ਰੱਖੇ ਬੰਦਾ, ਦਿਨੇ ਤਾਂ ਚੱਲ ਆਪਾਂ ਮੰਨ ਲੈਂਦੇ।
ਹਾਂਜੀ, ਵੀ ਰਾਤ ਨੂੰ ਪਤਾ ਨਹੀਂ ਲੱਗਦਾ।
ਰਾਤ ਨੂੰ ਟੁੱਟ ਟੁੱਟ ਕੇ ਡਿੱਗੇ ਹੁੰਦੇ ਆ ਜਿਹੜੇ।
ਹਾਂਜੀ ਹਾਂਜੀ।
ਉੱਥੇ ਤਾਂ ਆਪਾਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ ਵੀ ਫਲਾਨਾ ਚੜਾਉਂਦਾ ਸੀ।
ਹਾਂਜੀ ਹਾਂਜੀ।
ਵੀ ਉਹ ਇਹ ਚੀਜ਼ ਲੱਗੀ ਹੋਊ ਬੰਦੇ ਦੀ ਸੇਫਟੀ।
ਹਾਂਜੀ।